ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇਹ ਵੀਡੀਓ ਆਪਣੇ ਸਾਰਿਆਂ ਦੇ ਲਈ ਬਹੁਤ ਮਹੱਤਵਪੂਰਨ ਹੈ, ਇਸ ਕਰਕੇ ਇਸ ਨੂੰ ਸ਼ੇਅਰ ਵੀ ਕਰ ਦਿਓ, ਲਾਈਕ ਚਾਹੇ ਨਾ ਕਰਿਓ, ਕਿਉਂਕਿ ਇਹ ਜਾਣਕਾਰੀ ਸਿਰਸਾ ਜ਼ਿਲ੍ਹਾ ਦੇ ਪ੍ਰਤੇਕ ਆਦਮੀ ਤੱਕ, ਸਾਰੀ ਜਨਤਾ ਤੱਕ ਇਹ ਪਹੁੰਚਣੀ ਚਾਹੀਦੀ ਆ। ਮੈਂ ਅਪੀਲ ਕਰਨਾ ਚਾਹਣਾ ਕਿ ਜ਼ਿਲ੍ਹਾ ਸਿਰਸਾ ਦੇ ਕਿਸਾਨ, ਮਜ਼ਦੂਰ, ਚਾਹੇ ਕੋਈ ਅੰਬੇਡਕਰਵਾਦੀ ਸੰਗਠਨ ਹੈ, ਚਾਹੇ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਆ, ਕਿ ਮੈਂ ਸਮਾਜ ਦਾ ਦਰਦ ਆ ਜਾਂ ਮੈਂ ਸਮਾਜ ਲਈ ਕੰਮ ਕਰਦਾ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਸਰਕਾਰ ਨੇ ਇੱਕ ਜੁਲਾਈ ਤੋਂ ਜਨਤਾ ਦੇ ਵਿਰੋਧ ਦੇ ਵਿੱਚ ਜਨਤਾ ਲਈ ਬਹੁਤ ਜ਼ਿਆਦਾ ਖਤਰਨਾਕ ਜੋ ਤਿੰਨ ਕਾਨੂੰਨ ਬਣਾਏ ਆ, ਉਹਨਾਂ ਉੱਤੇ ਚਰਚਾ ਕਰਨ ਲਈ ਕਿ ਸਾਨੂੰ ਉਹਨਾਂ ਦੇ ਖਿਲਾਫ ਕੀ ਆਵਾਜ਼ ਚੱਕਣੀ ਚਾਹੀਦੀ ਹੈ ਜਾਂ ਕੀ ਗੱਲ ਕਰਨੀ ਚਾਹੀਦੀ ਹੈ, ਉਹਦੇ ਲਈ ਐਸੇ ਐਤਵਾਰ ਅਠਾਈ ਜੁਲਾਈ ਨੂੰ ਸਿਰਸਾ ਦੇ ਅੰਬੇਡਕਰ ਭਵਨ ਦੇ ਵਿੱਚ ਬੇਗੂ ਰੋਡ ਦੇ ਉੱਤੇ ਇੱਕ ਮੀਟਿੰਗ ਰੱਖੀ ਗਈ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਪਿਛਲੇ ਐਤਵਾਰ ਵੀ ਇਹ ਮੀਟਿੰਗ ਹੋਈ ਸੀ, ਜਿਹਦੇ ਵਿੱਚ ਚਾਲੀ ਪੰਜਾਹ ਸਾਥੀ ਪਹੁੰਚੇ ਸੀ। ਫਿਰ ਸਾਰੇ ਸਾਥੀ ਨੇ ਫੈਸਲਾ ਲੈਤਾ ਕਿ ਅਸੀਂ ਆਉਣ ਵਾਲੇ ਐਤਵਾਰ ਨੂੰ ਦੁਬਾਰੇ ਮੀਟਿੰਗ ਰੱਖਦੇ ਹਾਂ। ਜਿਵੇਂ ਜਿਵੇਂ ਕਿ ਮੈਂ ਮੋਟੀ-ਮੋਟੀ ਗੱਲ ਦੱਸਣਾ ਚਾਹੂੰਗਾ, ਜਿਵੇਂ ਪਹਿਲਾਂ ਪੁਲਿਸ ਅਗਰ ਕਿਸੇ ਨੂੰ ਗ੍ਰਿਫਤਾਰ ਕਰ ਲੈਂਦੀ ਸੀ ਤਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਪੈਂਦਾ ਸੀ। ਹੁਣ ਉਹ ਚੌਵੀ ਘੰਟਿਆਂ ਤੋਂ ਜ਼ਿਆਦਾ ਜਿੰਨਾ ਮਰਜ਼ੀ ਟਾਈਮ ਰੱਖ ਸਕਦੇ ਆ। ਕੋਈ ਵੀ ਧਨਾੜ ਬੰਦਾ ਤੁਹਾਡੇ ਤੇ ਕਿਸੇ ਤਰੀਕੇ ਦਾ ਪਰਚਾ ਪਵਾ ਕੇ ਚੌਵੀ ਘੰਟਿਆਂ ਤੋਂ ਜ਼ਿਆਦਾ ਟਾਈਮ ਤੱਕ ਥਾਣੇ ਦੇ ਵਿੱਚ ਰਖਵਾ ਕੇ ਕਿਸੇ ਤਰੀਕੇ ਦੀ ਵੀ ਤਸੱਦਦ ਕਰਵਾ ਸਕਦਾ। ਦੂਸਰੀ ਗੱਲ, ਜਿਵੇਂ ਕਿ ਪਹਿਲਾਂ ਜਦੋਂ ਅਸੀਂ ਜ਼ਮਾਨਤ ਕਰਵਾ ਲਈ ਕਿਸੇ ਵੀ ਕੋਰਟ ਦੇ ਵਿੱਚੋਂ, ਚਾਹੇ ਅਸੀਂ ਸੈਸ਼ਨ ਕੋਰਟ ਚੋਂ ਕਰਵਾ ਲਈ, ਸੁਪਰੀਮ ਹਾਈ ਕੋਰਟ ਚੋਂ ਕਰਵਾ ਲਈ, ਜਦੋਂ ਅਸੀਂ ਜ਼ਮਾਨਤ ਕਰਵਾ ਲਈ ਤਾਂ ਉਸ ਤੋਂ ਬਾਅਦ ਪੁਲਿਸ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਰਹਿੰਦਾ ਸੀ, ਕੋਰਟ ਦੇ ਵਿੱਚ ਕਾਰਵਾਈ ਹੁੰਦੀ ਸੀ। ਲੇਕਿਨ ਇਹਨਾਂ ਕਾਨੂੰਨਾਂ ਦੇ ਮੁਤਾਬਕ ਅਸੀਂ ਜੇ ਜ਼ਮਾਨਤ ਕਰਵਾ ਕੇ ਆ ਵੀ ਗਏ ਤਾਂ ਉਹ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਸਾਨੂੰ ਪੁਲਿਸ ਦੁਬਾਰੇ ਸਾਨੂੰ ਉਹਦੇ ਵਿੱਚ ਬੁਲਾ ਸਕਦੀ ਹੈ, ਪੁਲਿਸ ਉਹਦੇ 'ਚ ਪੁੱਛ ਦੱਸ ਕਰ ਸਕਦੀ ਹੈ, ਸਾਨੂੰ ਦੁਬਾਰੇ ਪੁਲਿਸ ਚੱਕ ਸਕਦੀ ਆ। ਅਗਲੀ ਜਿਹੜੀ ਗੱਲ ਹੈ, ਜਿਵੇਂ ਕਿ ਅਸੀਂ ਕਿਸੇ ਵੀ ਤਰੀਕੇ ਦਾ ਕੋਈ ਅਗਰ ਸਾਡੇ ਤੇ ਤਸੱਦਦ ਹੁੰਦੀ ਸੀ, ਸਾਡੇ ਨਾਲ ਅਤਿਆਚਾਰ ਹੁੰਦਾ ਸੀ, ਅਸੀਂ ਪਹਿਲਾਂ ਧਰਨਾ ਪ੍ਰਦਰਸ਼ਨ ਕਰ ਸਕਦੇ ਸੀ। ਜਿਵੇਂ ਕਿਸਾਨ ਅੰਦੋਲਨ ਵੀ ਚੱਲਿਆ ਜਾਂ ਹੋਰ ਅੰਦੋਲਨ ਵੀ ਚੱਲਦੇ ਰਹਿੰਦੇ ਆ, ਅਸੀਂ ਜਦੋਂ ਸਾਡੀ ਗੱਲ ਨਹੀਂ ਸੁਣੀ ਜਾਂਦੀ, ਅਸੀਂ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਦੇ ਆ। ਇਹਨਾਂ ਕਾਨੂੰਨਾਂ ਦੇ ਮੁਤਾਬਕ ਅਗਰ ਅਸੀਂ ਕੋਈ ਧਰਨਾ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰਾਂਗੇ ਤਾਂ ਉਹ ਸਰਕਾਰ ਦੇ ਖਿਲਾਫ ਨਹੀਂ, ਉਹ ਦੇਸ਼ ਦੇ ਖਿਲਾਫ ਮੰਨਿਆ ਜਾਊਗਾ। ਤਾਂ ਉਹਦੇ ਵਿੱਚ ਜਿਹੜੀਆਂ ਧਾਰਾਵਾਂ ਹੈ, ਉਹਦੇ ਵਿੱਚ ਧਰਨਾ ਪ੍ਰਦਰਸ਼ਨ ਕਰਨ ਵਾਲਿਆਂ ਦੇ ਉੱਤੇ ਅਗਰ ਕਿਸੇ ਤਰੀਕੇ ਦੀ ਉਹ ਸਰਕਾਰ ਦੇ ਖਿਲਾਫ ਗੱਲ ਕਰਦੇ ਆ, ਉਹ ਉਹਨਾਂ ਕਾਨੂੰਨਾਂ ਤੋਂ ਬਾਹਰ ਜਾਂਦੇ ਆ, ਤਾਂ ਉਹਨਾਂ ਦੇ ਉੱਤੇ ਦੇਸ਼ ਦਰੋਹ ਦਾ ਮੁਕੱਦਮਾ ਦਰਜ ਕਰਕੇ ਜੇਲ੍ਹਾਂ 'ਚ ਸਿੱਟਿਆ ਜਾਊਗਾ। ਇਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਸਾਰੇ ਸਮਾਜਿਕ ਸਾਥੀਆਂ ਨੇ, ਸੰਗਠਨਾਂ ਨੇ ਮਿਲ ਕੇ ਇਸ ਐਤਵਾਰ ਨੂੰ ਅਠਾਈ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਇਹ ਮੀਟਿੰਗ ਰੱਖੀ ਆ। ਤਾਂ ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਜਿਹੜੇ ਲੋਕ ਅਸੀਂ ਕਹਿਣੇ ਆ ਵੀ ਸਾਨੂੰ ਸਮਾਜ ਦਾ ਦਰਦ ਹੈ, ਅਸੀਂ ਕਿਸਾਨਾਂ ਦੇ, ਮਜ਼ਦੂਰਾਂ ਦੇ ਹਿਤੈਸ਼ੀ ਆ, ਤਾਂ ਉਹਨਾਂ ਸਾਰਿਆਂ ਨੂੰ ਬੇਨਤੀ ਆ, ਇਹਨਾਂ ਕਾਨੂੰਨਾਂ ਦੇ ਖਿਲਾਫ ਵਿਚਾਰ ਵਟਾਂਦਰਾ ਕਰਨ ਦੇ ਲਈ ਸਾਰੇ ਹੀ ਸਾਥੀਆਂ ਨੂੰ ਅਠਾਈ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅੰਬੇਡਕਰ ਭਵਨ ਦੇ ਵਿੱਚ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ, ਤਾਂ ਕਿ ਅਸੀਂ ਅੱਗੇ ਦੀ ਜੋ ਵੀ ਰਣਨੀਤੀ ਹੈ, ਕੀ ਕਰਨਾ ਚਾਹੀਦਾ ਸਾਨੂੰ, ਸਾਰੇ ਮਿਲ ਕੇ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕਰੀਏ। ਸਾਰੇ ਸਾਥੀ ਜ਼ਰੂਰ ਇਸ ਮੀਟਿੰਗ ਦੇ ਵਿੱਚ ਪਹੁੰਚੋ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਤੋਂ ਰਜ਼ਾ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।